ਹੈ ਓਏ ਸ਼ੋਰਾ, ਮੈਂ ਤਾਂ ਐਂ ਕਹਿੰਦਾ ਸੀ, ਆਪਣੇ ਕੋਲੇ ਪੈਸੇ ਵੀ ਹੈਗੇ ਹੈਗੇ ਤੇ ਆਪਾਂ ਕੋਈ ਬਿਜ਼ਨਸ ਨਾ ਤੋਰ ਲਗੇ ਪੂਰਾ ਤਕੜਾ।
ਹਾਂ। ਹਾਂ। ਹਾਂ।
ਹੈ, ਚਲੋ ਉਹ ਮੱਗਰ ਪਏ ਪਿਆ ਹੈਗਾ, ਉਹਨੂੰ ਆਪਾਂ ਪੁੱਛਦੇ ਆਂ ਜਾ ਕੇ, ਫਿਰ ਵੀ ਪੁਰਾਣਾ ਬੰਦਾ। ਕਿਵੇਂ ਆ ਮੱਗਰਾ?
ਠੀਕ ਹੈ, ਠੀਕ ਹੈ। ਹੋਰ?
ਕੀ ਵਧੀਆ, ਕੀ ਬਣਾਈ ਜਾਂਦਾ ਸੀਗਾ?
ਕੁਛ ਨਹੀਂ, ਬਸ ਊਂ ਪੈ ਗਿਆ ਯਾਰ, ਮੈਂ ਕਿਹਾ ਚੱਲ ਚਾਦਰਾ ਛੱਡ ਕਰਾ।
ਅੱਛਾ, ਤੇ ਅਸੀਂ ਨਾ ਚਾਚਾ ਭਤੀਜਾ ਐ ਸੋਚਦੇ ਸੀਗੇ ਵੀ ਕੋਈ ਬਿਜ਼ਨਸ ਤੋਰ ਲਗੇ ਯਾਰ।
ਅੱਛਾ।
ਤੂੰ ਵੀ ਫੇਰ ਵੀ ਪੁਰਾਣਾ ਬੰਦਾ, ਕੋਈ ਦੱਸ ਵੀ ਜਿਵੇਂ ਐ ਹੈ ਵੀ ਪੈਸੇ ਸਾਡੇ ਘੱਟ ਲੱਗਣ, ਬਿਜ਼ਨਸ ਪੂਰਾ ਤਕੜਾ ਹੋਵੇ।
ਹਾਂ ਹਾਂ। ਅੱਛਾ। ਹਾਂ। ਅੱਛਾ, ਵੀ ਪੈਸੇ ਘੱਟ ਲੱਗਣ ਤੇ ਬਚਤ ਵਧੀਆ ਹੋ ਗਿਆ।
ਹਾਂ, ਵਧੀਆ ਵਧੀਆ ਹੋਵੇ,
ਇਹ ਜਿਹਾ ਮੈਂ ਕਿਹਾ ਆਪਾਂ ਵਾਧੂ ਰਾਇਆਂ ਦੇ ਦੂੰ, ਜਿਹੜੀ ਸਿਰ ਨੂੰ ਚੰਗੀ ਲੱਗੀ ਉਹੀ ਵਰਤ ਲਿਓ।
ਪੂਰੀ ਤਕੜੀ ਰਹਿ ਰਹੀ ਯਾਰ।
ਮੈਂ ਕਿਹਾ ਮੈਂ ਬਾਟੀ ਕੱਢ ਦੂੰ। ਦੇਖ ਮੁੰਡਿਆ, ਪਹਿਲਾ ਹੈਗਾ ਬਿਜ਼ਨਸ, ਕੋਈ ਖਰਚਾ ਨਹੀਂ।
ਹਾਂ। ਅੱਛਾ, ਪੋਰਾ ਵੀ ਹੈ ਨਹੀਂ?
ਮੈਂ ਕਿਹਾ ਜਮੇ ਨਹੀਂ ਖਰਚਾ, ਕੱਲਾ ਸੂਈ ਧਾਗਾ ਲੈਣਾ ਪਊ।
ਅੱਛਾ ਯਾਰ, ਸੂਈ ਧਾਗਾ?
ਹਾਂ, ਤੁਸੀਂ ਲੱਗ ਜਾਓ ਜੋੜੇ ਗੰਢਣ।
ਅੱਛਾ, ਜੋੜੇ ਗੰਢਣਾ?
ਹਾਂ।
ਉਹ ਪਤੰਦਰਾ, ਅਸੀਂ ਐਡੇ ਤਕੜੇ ਬੰਦੇ ਆਏਗੇ ਤੇ ਅਸੀਂ ਜੋੜੇ ਗੰਢਣ ਲੱਗਾਂਗੇ?
ਨਹੀਂ, ਤੁਸੀਂ ਖਰਚੇ ਦੀ ਗੱਲ ਆਖਿਆ ਵੀ ਮੈਂ ਖਰਚਾ ਤਾਂ ਨਹੀਂ ਹੋਣਾ, ਕੱਲਾ ਸੂਈ ਦਾ ਜੋੜੇ ਗੰਢਣ ਵਧ ਗਿਆ, ਰੁਪਿਆ ਤਿੰਨ ਚਾਰ ਸੌ ਨਹੀਂ ਛੱਡਦੇ ਤੁਸੀਂ।
ਉਹ ਮੈਨੂੰ ਤਾਂ ਐ ਸੀ ਕੋਈ ਚੰਗੀ ਸਲਾਹ ਦੇਊਗਾ, ਬੁੜਾ ਬੰਦਾ ਗਾ, ਚੱਲ ਵਧੀਆ ਦੇਊਗਾ ਸਲਾਹ। ਇਹਦਾ ਸਾਰਿਆਂ ਨਾਲ ਪੁੱਠਾ ਨਿਕਲਿਆ। ਚੱਲ ਓਏ ਚੱਲ ਗਏ, ਪੁੱਠੀਆਂ ਪੜਤਾ ਕੱਢੂਗਾ ਇਹ।
ਓਏ ਓਏ, ਬਹਿ ਬਹਿ ਜਾ, ਬਹਿ ਜਾ, ਹੋਰ ਦੱਸਦਾ ਫਿਰ, ਬਹਿ ਜਾ।
ਹਾਂ।
ਹੋਰ ਸਸਤਾ ਦੱਸ ਦਿੰਦਾ ਜਮਾ, ਨਾਲੇ ਮੰਨ ਲੈ ਵੀ ਇੰਨਾ ਹਨੇਰੇ ਕਵੇਲੇ ਕਰਨ ਵਾਲਾ ਹੈ।
ਹਾਂ। ਹਾਂ।
ਪੱਲੀਆਂ ਹੈਗੀਆਂ, ਕਾਗਜ਼ ਚੁਗਣ ਲੱਗ ਜਾਓ।
ਹਾਂ। ਓਏ ਆ ਕੀ ਯਾਰ ਆ?
ਓਏ ਵਧ ਗਿਆ ਬਿਜ਼ਨਸ ਹੈ, ਕੋਈ ਤੁਹਾਡਾ ਖਰਚਾ ਤਾਂ ਨਹੀਂ ਹੁੰਦਾ?
ਓਏ ਇਹਦੇ ਕੋਲ ਤਾਂ ਆਪਾਂ ਕੇ ਪੰਗੇ ਹੀ ਲੈ ਲਿਆ ਯਾਰ।
ਖਰਚਾ?
ਖਰਚਾ ਤਾਂ ਨਹੀਂ ਹੁੰਦਾ, ਇਹ ਕੋਈ
ਹਾਂ,
ਪਕਾਈ ਤਾਂ ਲੱਗੂਗੀ।
ਕੰਮਾਂ 'ਚੋਂ ਕੰਮ ਹੈ? ਉਹ ਭਗਾਈ ਦੀ, ਉਹ ਤੈਨੂੰ ਭਗਾਈ ਦੀ ਹੋਈ ਹੈਗੀ। ਪਤੰਦਰਾ, ਸਰਦਾਰ ਬੰਦੇ ਹੋ ਕੇ ਆਪਾਂ ਕਾਗਜ਼ ਕੋ ਲੱਗਾਂਗੇ?
ਹੋਰ
ਉਹੀ ਮਰੀ ਜਾਂਦੇ ਤਾਂ ਭਗਾਈ।
ਉਹ ਵਧ ਗਿਆ ਪੁੱਤ ਇਹ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ।
ਚੱਲ ਹੋਰ ਦੱਸ ਦਿੰਦਾ, ਹੋਰ ਦੱਸ ਇੱਕ ਹੋਰ ਹੋਰ ਸੁਣ ਲਓ।
ਨਾ ਬਸ, ਤੂੰ ਰਹੇ ਨਹੀਂ। ਜੇ ਚੱਜ ਦੀ ਹੋਈ ਤਾਂ।
ਮੈਂ ਚੱਜ ਦੀ ਚੱਜ ਦੀ ਕੌਲੇ ਹੈਗੇ ਆ, ਮੰਗਣ ਲੱਗ ਜੋ।
ਹਾਂ। ਓਏ ਤਾਂ ਮੇਰੀ ਗੱਲ ਸੁਣ ਲੈ, ਓਏ ਮੇਰੀ ਗੱਲ ਸੁਣ ਲੈ, ਇਹਦੇ ਕੋਲੇ ਨਾ ਆਈ ਹੋਈ।
ਬਹਿ ਜਾਓ।
ਚੱਲ ਓਏ, ਇਹ ਤਾਂ ਪੁੱਠਗਾ ਪੜਤਾ ਪੜਤਾ ਯਾਰ ਕੋਈ ਸਾਡੇ ਸਾ- ਕੀ ਮੇਰੀ ਗੱਲ ਸੁਣ ਲੈ ਪਹਿਲਾਂ, ਦੇਖ ਲੈ ਜੇ ਕੋਈ ਸੜੀ ਬੜੀ ਗੱਲ ਹੁਣ ਫੇਰ ਸਿੱਟੀ।
ਓਏ ਮੈਂ ਤਾਂ ਚੌੜ ਕਰਦਾ ਸੀ, ਓਏ ਚੌੜ ਕਰਦਾ ਸੀ। ਆ ਜਾਓ, ਹੋਰ ਦੱਸ, ਹੋਰ ਦੱਸ, ਆ ਜਾਓ, ਚੌੜ ਕਰ। ਮੈਂ
ਮੇਰੀ ਗੱਲ ਸੁਣ ਲੈ, ਭੈੜਾ ਲੱਗੂਗਾ ਮੈਂ ਬ- ਬੁੜੇ ਬੰਦੇ ਨੂੰ ਕਹਦਾ ਮੈਂ ਕੁੱਟੂਗਾ ਫਿਰ।
ਨਹੀਂ ਹੁਣ ਫਿਰ ਮੇਰੀ ਮੇਰੀ ਗੱਲ ਸੁਣ ਲਓ ਫਿਰ।
ਹਾਂ।
ਹੁਣ ਤੁਸੀਂ ਵੀ ਪੈਸੇ ਲਾਉਣੇ ਚਾਹੁੰਦੇ ਹੋ, ਵਧੀਆ ਬਿਜ਼ਨਸ ਕਰਨਾ ਚਾਹੁੰਦੇ ਹੋ, ਹੂੰ
ਹਾਂ, ਮ- ਮੇਰੀ ਗੱਲ ਸੁਣ, ਇੱਕ ਲੱਖ ਤੋਂ ਲੈ ਕੇ ਦਸ ਲੱਖ ਤਾਈਂ ਲੱਗ ਜੇ, ਕੋਈ ਚੱਕਰ ਹੀ ਨਹੀਂ।
ਫੇਰ ਮੈਂ ਤੁਹਾਨੂੰ ਦੱਸਦਾ, ਫੇਰ ਐਂ ਕਰੋ ਤੁਸੀਂ ਚੁੱਪ ਕਰਕੇ।
ਹਾਂ।
ਪਹਿਲਾਂ ਤਾਂ ਮੈਂ ਚੱਲ ਐਂ ਸੋਚਿਆ ਵੀ ਤੁਸੀਂ ਕੁਝ ਲਾਉਣਾ ਨਹੀਂ, ਤੁਸੀਂ ਐਂ ਕਰੋ, ਪੰਜ ਸੱਤ ਲਿਆਓ ਮੈਸਾਂ।
ਅੱਛਾ। ਹਾਂ। ਅੱਛਾ।
ਠੀਕ ਹੈ?
ਹਾਂ।
ਠੀਕ ਹੈ, ਮੈਸਾਂ ਲਿਆਓ ਤੇ ਆ ਆਪਣੇ ਸੰਨ 'ਚ ਚਾਰ ਲਿਆ ਕਰੋ।
ਉਹ ਲੈ ਫੇਰ ਇਹਨੇ ਤਾਂ ਬੱਕਰੀਆਂ ਚਾਰਨ ਵਾਲੇ ਬਣਾਤੇ ਯਾਰ।
ਯਾਰ ਬੱਕਰੀਆਂ ਚਾਰਨ ਵਾਲੇ ਮੈਂ ਮੈਸਾਂ ਆਖਿਆ, ਪੰਜ ਸੱਤ ਮੈਸਾਂ ਪੰਜ ਲੱਖ ਦੀਆਂ ਆ ਜਾਣਗੀਆਂ। ਚਾਰਨਾ ਇੱਥੇ ਤੂੜੀ ਪਾਉਣੀ, ਤੁਸੀਂ ਦਾਣਾ ਨਹੀਂ ਪਾਉਣਾ, ਤੇ ਵਧੀਆ ਦੁੱਧ ਪਾਇਆ ਕਰੋ, ਬਚਤ ਵਧੀਆ ਬਈ।
ਨਾ ਬਚਤ ਕਾਦੀ, ਉਹ ਹੀ ਮਰੀ ਜਾਂਦਾ ਯਾਰ ਇਹ।
ਹੋਰ ਫਿਰ
ਕੋਈ ਤਕੜਾ ਇੱਕ ਆਏ ਨਹੀਂ ਅਸੀਂ ਇਹ ਕੰਮ ਕਰਨਾ, ਮਣ ਕੇ ਕਿਸੇ ਤਕੜੇ ਸ਼ਹਿਰ 'ਚ ਕੰਮ ਕੰਮ ਕਰਨਾਗਾ।
ਹਾਂ ਫੇਰ ਮੈਂ ਤੁਸੀਂ ਦੋ ਜਾਣੇ ਹੋ, ਦੋ ਜਾਣੇ ਹੋ, ਦੋ ਜਾਣਿਆਂ ਦਾ ਕੰਮ ਦੱਸਦਾ ਨਹੀਂ, ਫਿਰ ਗੱਲੇ ਤੇ ਬੈਠਾ ਕਰੂ।
ਹਾਂ, ਇਹ ਤਾਂ ਇਕੱਲੇ ਤੇ ਬੈਠਿਆ ਕਰੂਗਾ ਮੈਂ ਇਹ ਲੈ ਪ- ਹਾਂ।
ਤੁਸੀਂ ਐਂ ਕਰ ਲਓ, ਸਰਸੇ ਟੈਂਪੂ ਪਾ ਲਓ ਤਿੰਨ ਚਾਰ ਤੇ ਇਹ ਦੋਨੇ ਚਲਾ ਲਿਆ ਕਰੋ।
ਹਾਂ। ਆ ਕੀ ਯਾਰ, ਫੇਰ ਟੈਂਪੂ ਪ- ਚੱਲ
ਲੈ ਓਏ ਵਧੀਆ ਗੱਲ ਐ, ਵਧੀਆ ਹੈਗਾ। ਫਿਰ ਉਹ ਦੱਸ ਦੇਣਾ, ਫਿਰ ਐਂ ਕਰੋ, ਫਿਰ ਫਿਰ ਵਧੀਆ ਦੱਸ ਦੇਣਾ, ਚੁੱਪ, ਦਸ ਲੱਖ ਦੀ ਆਊਗੀ ਇੱਕ ਬੱਸ ਪਾ ਲਓ,
ਓਏ ਅੱਜ ਤਾਂ ਮੇਰੀ ਗੱਲ ਸੁਣ, ਅੱਜ ਤਾਂ।
ਹਾਂ।
ਹਾਂ।
ਇਹ ਕਰੈਕਟਰ ਹੈ ਜੀ, ਤੂੰ ਡਰਾਈਵਰ ਰਹੀ।
ਲੈ ਯਾਰ ਫੇਰ
ਹੋਰ
ਉਹ ਮੇਰੀ
ਕੋਈ ਤਕੜਾ ਜਿਹਾ ਬਿਜ਼ਨਸ।
ਇੱਕ ਇੱਕ ਅਸੀਂ ਸੋਚਿਆ ਸੀਗਾ।
ਤਕੜਾ ਦਾ ਬਿਜ਼ਨਸ ਹੈਗਾ, ਫਿਰ ਐਂ ਕਰੋ, ਫਿਰ ਸਬਜ਼ੀ ਦੀਆਂ ਰੇਹੜੀਆਂ ਲਾ ਲਓ।
ਅ- ਹਾਂ, ਲੈ ਯਾਰ, ਓਏ ਇਹ ਤਾਂ ਸੜਿਆ।
ਲੈ ਯਾਰ, ਹੋਰ ਫਿਰ ਹੋਰ ਚੱਜ ਦਾ ਦੱਸਾਂ।
ਤਕੜਾ ਜਿਹਾ।
ਮੇਰੀ ਗੱਲ ਸੁਣ ਬਾਪੂ, ਅੱਜ ਤਾਂ ਫਿਰਦੇ ਸੀਗੇ, ਮੰਨ ਕੇ ਚੱਲ ਅਸੀਂ ਬਠਿੰਡੇ ਸ਼ਹਿਰ 'ਚ ਕੈਫੇ ਖੋਲਣ ਨੂੰ ਫਿਰਦੇ ਸੀਗੇ।
ਹਾਂ, ਅੱਛਾ, ਫੇਰ ਕੰਜਰ ਦੇ ਤੇ ਤੁਸੀਂ ਉਹੀ ਖੋਲਣਾ ਹੈ, ਮੰਨ ਲਾ ਵੀ ਤਲੀਆਂ ਚੀਜ਼ਾਂ ਵਾਲਾ, ਤੇ ਫਿਰ ਕੁਛ ਵੀ ਨਹੀਂ ਲੱਗਦਾ, ਤੁਸੀਂ ਆਪਣੇ ਅੱਡੇ ਤੇ ਰੇਹੜੀ ਲਾਓ।
ਹਾਂ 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 ਕੈ ਓਏ ਫੇਰ ਇਹਨਾਂ ਦਾ ਕੁਲਚੇ ਵਾਲਾ ਬਣਾ ਦੂੰ, ਚੱਲ ਯਾਰ।
ਲੈ ਯਾਰ, ਰੇਹੜੀ ਲਾਓ, ਵਧੀਆ ਕੰਮ ਚੱਲੂ ਤੁਹਾਡਾ।
ਓਏ ਭਕਾਈ ਮਾਰੀ ਯਾਰ।
ਉੱਥੇ ਕੈਫੇ ਤੇ ਵੀਹ ਲੱਖ ਲਾਓਗੇ।
ਨਾ ਨਾ, ਮੇਰੀ ਗੱਲ ਸੁਣ ਲੈ।
ਹਾਂ, ਮੇਰੀ ਗੱਲ ਸੁਣ ਲਾ, ਉੱਥੇ ਤੁਹਾਡੇ ਪੈਸੇ ਲੱਗਣਗੇ, ਇੱਥੇ ਸਾਰਾ ਪੰਜ ਸੱਤ ਹਜ਼ਾਰ ਲੱਗੂ ਰੇਹੜੀ ਤੇ।
ਓਏ ਮੈਂ- ਪ- ਪਹਿਲਾਂ ਮੇਰੀ ਗੱਲ ਸੁਣ ਲੈ। ਹਾਂ ਹਾਂ,
ਰੇਹੜੀ ਲਾਓ, ਵਧੀਆ ਗਾਹਕ ਜੁੜਦੇ ਆ ਇੱਥੇ,
ਫੇਰ ਇਹਨੇ ਕੁਲਚੇ ਵਾਲੇ ਬਣਾਤੇ ਯਾਰ।
ਨਾ ਆਪੇ ਹੋਰ ਤਕੜੀ ਦੀ ਗੱਲ ਦੱਸ, ਜੇ ਹੁਣ ਨਾ ਹੋਏ ਅਸੀਂ ਜਾਵਾਂਗੇ।
ਗਾਹਕ ਵਧੀਆ ਜੀ। ਵਧੀਆ ਗੱਲ ਦੱਸਾਂ,
ਕੁੱਟਾਂਗੇ ਇਹਨੂੰ।
ਹਾਂ, ਕੁੱਟਾਂਗੇ।
ਕਿੰਨੇ ਕੁ ਪੈਸੇ ਲਾਉਣੇ ਆ?
ਵਾਧੂ।
ਵੀਹ ਲੱਖ ਲੱਗ ਜੇ ਤਾਂ ਵੀ ਨਹੀਂ ਕੋਈ ਚੱਕਰ ਹੁਣ ਤਾਂ।
ਵੀਹ ਲੱਖ ਲੱਗ, ਠੀਕ।
ਹਾਂ,
ਕੋਈ ਵਧੀਆ ਬਿਜ਼ਨਸ ਦੱਸਾਂ।
ਪੂਰਾ ਵਧੀਆ। ਮੇਰੀ ਪਹਿਲਾਂ ਰਾਇ ਸੀ ਬਾਹਰ ਵਗ ਜਾ, ਮੈਂ ਕਿਹਾ ਬਾਹਰ ਜਾ ਕੀ ਕਰ,
ਹਾਂ, ਬਾਹਰ ਤਾਂ ਨਹੀਂ ਮੁੰਡਿਆ ਫਾਇਦਾ, ਬਾਹਰ ਬਾਹਰ ਤੂੰ ਜਾਏਗਾ, ਮੇਰੀ ਗੱਲ ਸੁਣ, ਫਿਰ ਬਾਹਰ ਵਾਲਾ ਉਹੀ ਤਾਂ ਮੈਂ ਆਖੀ ਜਾਂਦਾ, ਬਾਹਰ ਤਾਂ ਤੁਸੀਂ ਕਰਦੇ ਹੋ ਜਾ ਕੇ ਟੱਟੀਆਂ ਸਾਫ਼ ਕਰਦੇ ਹੋ, ਹੋਟਲਾਂ ਤੇ ਲੱਗਦੇ ਹੋ, ਉਹੀ ਕੰਮ ਤੁਹਾਨੂੰ ਇੱਥੇ ਕਹਿੰਦਾ ਸੀ ਮੈਂ, ਬਾਹਰ ਵੀ ਉਹੀ ਜਾ ਕੇ ਕਰੇਗਾ, ਨਾਲੇ ਵੀਹ ਲੱਖ ਲਾਏਗਾ।
ਮੈਂ ਕਿਹਾ ਚੱਲ ਕੋਈ ਕਿੱਲਾ ਜ਼ਮੀਨ ਦਾ ਲੈ ਲੈਨੇ ਆ, ਫਿਰ ਮੈਂ ਕਿਹਾ ਚੱਲ ਹੋਰ ਕੋਈ ਤਕੜਾ ਕੰਮ ਤੋਰ। ਹਾਂ, ਉਹ ਬਾਹਰ ਜਾ ਕੇ ਕੈਫੇ ਖੋਲਣਾ ਸੀ ਮੈਂ, ਸਟਾਰਬਕ। ਉਹ ਹੀ ਮਰੀ ਜਾਂਦਾ ਯਾਰ ਇਹ।
ਕੈਫੇ ਖੋਲਣੇ ਕਰੋੜ ਲੱਗ ਜਾਂਦਾ, ਵੀਹ ਪੱਚੀ ਲੱਖ ਦਾ ਤੇਰਾ ਲੱਗਦਾ ਜਾਂਦੇ ਦਾ।
ਫੇ
ਭਾਈ।
ਬਾਬਾ ਹੈ ਬਾਈ, ਆਖੀ ਜਾਂਦਾ ਇਹਨੂੰ ਬਾਬਾ ਲੱਗਦਾ ਹੈ।
ਤੇ ਤੇਰੇ ਕੋਲ ਇੰਨੇ ਪੈਸੇ ਆ ਕਿਉਂ,
ਬਾਬਾ ਤਾਂ ਮੇਰੇ ਹੀ ਲੱਗਦਾ, ਤੇਰੇ ਤਾਂ ਪੜਦਾਬਾ ਲੱਗਦਾ ਇਹ।
ਜਦੋਂ ਇੰਨੇ ਪੈਸੇ ਫਿਰ ਕਿਉਂ ਚੱਕਰਾਂ 'ਚ ਫਿਰਦਾ? ਆਪਦੇ ਖਾ ਖੁੱਲੇ, ਇੰਨੀ ਕਿਹੜਾ ਜ਼ਿੰਦਗੀ ਆ ਤੇਰੀ।
ਲੈ ਦੇਖ ਓਏ, ਅਸੀਂ ਕਿੱਲਾ ਜ਼ਮੀਨ ਦਾ ਨਾ ਬਣਾ ਲਗੇ, ਉਹੀ ਮਰੀ ਜਾਂਦਾ। ਚੱਲ ਓਏ ਚੱਲ ਗਏ, ਉਹੀ ਮਰੀ ਜਾਂਦਾ ਹੈਗਾ।
ਓਏ ਮਰੀ ਜਾਂਦਾ, ਕੋਈ ਗੱਲ ਹੀ ਨਹੀਂ ਫਿੱਟ ਆਉਂਦੀ ਤੁਹਾਡੇ ਤਾਂ।
ਹੋਰ ਤਕੜੀ ਜੀ।
ਤਕੜੀ ਜੀ, ਬਾਹਰ ਵਗ ਜਾਓ ਫਿਰ, ਕੈਨੇਡਾ ਵਗ ਜਾਓ, ਉੱਥੇ ਜਾ ਕੇ ਕਰ ਲਿਓ ਦਿਹਾੜੀਆਂ, ਹੋਟਲਾਂ ਤੇ ਲੱਗ ਜਿਓ।